ਲੁਟੇਰਿਆਂ ਦੇ ਹੌਸਲੇ ਇੱਥੇ ਤੱਕ ਵੱਧ ਗਏ ਨੇ ਕਿ ਉਹ ਇਹ ਨਹੀਂ ਪਰਵਾਹ ਕਰਦੇ ਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਸਾਡੀ ਜਿਹੜੀ ਘਟਨਾ ਹੈ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਰਹੀ ਹੈ, ਸਾਡੀ ਤਸਵੀਰ ਆ ਰਹੀ ਹੈ। ਇੱਕ ਘਟਨਾ ਭਿੱਖੀਵਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਗੱਡੀ ਪੈਟਰੋਲ ਪੰਪ ਤੇ ਪੈਟਰੋਲ ਪਵਾਉਣ ਲਈ ਰੁਕਦੀ ਹੈ, ਜਿਸ ਤੋਂ ਬਾਅਦ ਪੈਟਰੋਲ ਪਵਾਇਆ ਜਾਂਦਾ ਹੈ ਤੇ ਪੈਟਰੋਲ ਪੰਪ ਦਾ ਕਰਮਚਾਰੀ ਉਸ ਤੋਂ ਏਟੀਐਮ ਦੀ ਮੰਗ ਕਰਦਾ ਕਿ ਮੈਂ ਏਟੀਐਮ ਦੇ ਵਿੱਚ ਤੁਹਾਡਾ ਕਾਰਡ ਸਵਾਈਪ ਕਰਕੇ ਪੈਸੇ ਜਿਹੜੇ ਨੇ ਉਹ ਕੱਢ ਲੈਂਦਾ, ਪਰ ਦਸਤਾਰਧਾਰੀ ਨੌਜਵਾਨ ਉਤਰਦਾ ਹੈ ਤੇ ਸਕੈਨਰ ਨੂੰ ਸਕੈਨ ਕਰਦਾ, ਸਕੈਨਰ ਨੂੰ ਸਕੈਨ ਕਰਨ ਤੋਂ ਬਾਅਦ ਗੱਡੀ ਵਿੱਚ ਬੈਠ ਜਾਂਦਾ ਤੇ ਜਦੋਂ ਕਰਮਚਾਰੀ ਪੈਟਰੋਲ ਪੰਪ ਤੇ ਪੈਸਿਆਂ ਦੀ ਪੁਸ਼ਟੀ ਕਰਨ ਲਈ ਪੁੱਛਦਾ ਹੈ ਤਾਂ ਉਸ ਤੋਂ ਬਾਅਦ ਉਹ ਗੱਡੀ ਭਜਾ ਕੇ ਲੈ ਜਾਂਦੇ ਨੇ। ਉਸ ਤੋਂ ਬਾਅਦ ਦੇਖਿਆ ਜਾ ਰਿਹਾ ਕਿ ਪਿੱਛੇ ਪੁਲਿਸ ਦੀ ਗੱਡੀ ਵੀ ਉਹਨਾਂ ਦੇ ਦਾ ਪਿੱਛਾ ਕਰਦੀ ਹੈ ਤੇ ਪਿੱਛਾ ਕਰਦੇ ਹੋਏ ਉਹਨਾਂ ਨੂੰ ਅੱਗੇ ਜਾ ਕੇ ਦਬੋਚ ਲਿਆ ਜਾਂਦਾ ਹੈ। ਦੇਖਣਯੋਗ ਖਬਰਾਂ, ਦੇਖਣਯੋਗ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਇੱਕ ਗੱਡੀ ਆਉਂਦੀ ਹੈ, ਉਸ ਤੋਂ ਬਾਅਦ ਤੇਲ ਪਵਾਉਂਦੀ ਹੈ, ਸਵਾਈਪ ਕਰਨ ਲਈ ਏਟੀਐਮ ਦੀ ਮੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਸਕੈਨਰ ਨੂੰ ਸਕੈਨ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਭਜਾ ਲਿਆ ਜਾਂਦਾ ਹੈ ਤੇ ਪੈਟਰੋਲ ਕਰਮਚਾਰੀ ਜਿਹੜਾ ਹੈਗਾ ਗਾ ਉਹ ਦੇਖਦਾ ਰਹਿ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਦੀ ਗੱਡੀ ਵੀ ਉਹਨਾਂ ਦਾ ਪਿੱਛਾ ਕਰਦੀ ਹੈ।